ਮੈਂ ਜੀ ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਹੋਇਆ ਹੁਣ ਸਤਲੁਜ ਦਰਿਆ 'ਚ ਢਿੱਗਿਆ ਤੇ ਉਹਦੇ ਵਿੱਚ ਪਿੱਛੇ ਰੋਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੁਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਸਾਡੇ ਫਿਲੌਰ ਐਂਡ ਗਿੱਦੜਪਿੰਡ ਦਾ ਪੂਲ ਆਊਟ ਤੋਂ ਪਾਣੀ ਲੰਘਦਾ ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ 60 ਤੋਂ 70 ਹਜ਼ਾਰ ਚੱਲ ਰਿਹਾ ਉਹ ਸਵਾ ਲੱਖ ਜਿਹੜਾ ਕਿਊਬਿਕ ਹੈ ਉਹ ਹੋ ਜਾਵੇ ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ ਦੇ ਜਿਹੜੇ ਸਾਡਾ ਇਹ ਪਾਣੀ ਹੈ ਉਥੇ ਕਿੰਨਾ ਦੇ ਵਿੱਚ ਆ ਸਕਦਾ ਹੈਗਾ ਪਰ ਇਹ ਵੀ ਹੋ ਸਕਦਾ ਹੈ ਇਹ ਪਾਣੀ ਸਿੱਧਾ ਜਿੱਦਾ ਲੰਘ ਜਾਵੇ ਸੋ ਸਾਨੂੰ ਸਤਤਾ ਵਰਤਮਾਨੀ ਬਹੁਤ ਜ਼ਿਆਦਾ ਲੋਡ ਹੈ ਸਾਡੀ ਜਿਹੜੀ ਟੀਮਾਂ ਹੈਗੀਆਂ ਹੁਣ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਉੱਥੇ ਹੀ ਬੰਨਾਂਦੇ ਰਹਿਣੀਆਂ ਸਾਡੇ ਸਾਰੇ ਸੀਨੀਅਰ ਅਫਸਰ ਇਨਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂਦੇ ਰਹਾਂਗੇ ਕੋਈ ਵੀ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਆ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਕਦਮ ਚੁੱਕ ਸਕੋ ਸਾਡੇ ਵੱਲੋਂ ਰੀਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ ਚਤੰਜਾ ਜਿਹੜੇ ਹਾਈ ਗਰਾਊਂਡ ਸੇ ਬਣੇ ਹੋਏ ਆ ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਜਾਂ ਤੁਹਾਡੇ ਪਿਛੂਆਂ ਨੂੰ ਇਹਦਾ ਉੱਚੇ ਹਾਇਰ ਗਰਾਉਂਡ ਤੇ ਲੈ ਕੇ ਜਾਣ ਦੀ ਉੱਚੇ ਥਾਵਾਂ ਤੇ ਲੈ ਕੇ ਜਾਣ ਲਈ ਤੇ ਤੁਸੀਂ ਸਾਡੇ ਨਾਲ ਆਓ ਤੁਹਾਡੇ ਜਿਹੜੇ ਪਿੱਛੇ ਆਪਣੇ ਮਾਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਿਵਲ ਦੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਤੁਹਾਨੂੰ ਕੋਈ ਗਲਬਾਮ ਨਹੀਂ ਲੋੜਨੀ ਹੈ ਇਸ ਵੇਲੇ ਮੇਰੀ ਜਿਹੜੀ ਤੁਹਾਨੂੰ ਬੇਨਤੀ ਤੇ ਅਪੀਲ ਹੋਏ ਹੈ ਕਿ ਆਪਾਂ ਅਗਲੇ ਕੁਝ ਘੰਟਿਆਂ ਲਈ ਜਿਹੜੇ ਦਰਿਆਵ ਦੇ ਕੰਨਿਆਂ ਦੇ ਨੇੜੇ ਨਾ ਜਾਈਏ ਕਿਉਂਕਿ ਜਦੋਂ ਪਾਣੀ ਇੰਨੀ ਸਪੀਡ ਨਾਲ ਆਉਣਾ ਹੈ ਤਾਂ ਆਪਾਂ ਨੂੰ ਸਤਰਕਤਾ ਵਰਤਣ ਦੀ ਬਹੁਤ ਲੋੜ ਹੈ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਾ ਹੋਵੇ ਕੋਈ ਹੋਰ ਜੇ ਸਾਨੂੰ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਛੇਤੀ ਸਾਂਝੀ ਕਰ ਦਿੱਤੀ ਜਾਵੇਗੀ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਦੀ ਤਿਆਰੀਆਂ ਪੂਰੀ ਤਰ੍ਹਾਂ ਦੁਰਸ ਨੇ ਤੇ ਤੁਹਾਡੇ ਨਾਲ ਹਮੇਸ਼ਾ ਉਸੇ ਉਂਗਲੀ ਖੜੀਆਂ ਹੈ ਬਹੁਤ ਬਹੁਤ ਆਪਾ